ਇਹ ਮਾਵਾਂ ਨੂੰ ਨਾ ਐ ਗਲ ਵੱਟ ਗਈ ਐ ਲਾ, ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ ਨੂੰ ਪੁੱਛਿਓ। ਮੇਰੀ ਹੈ ਨਹੀਂ, ਤੇ ਜਿੱਦਣ ਦੀ ਮੇਰੀ ਮਾਂ ਗਈ ਹੈ ਮੈਂ ਅਨਾਥ ਹੀ ਰਿਹਾ, ਤੇ ਮੇਰਾ ਪਿਓ ਵੀ ਹੈ ਨਹੀਂ। ਹੈਗੇ ਆ ਨਾ ਜਿਨ੍ਹਾਂ ਦੇ, ਸੰਭਾਲ ਲਓ, ਨਹੀਂ ਬਹੁਤ ਰੋਇਆ ਕਰੋਗੇ। ਮੈਂ 50 ਸਾਲ ਤੋਂ ਰੋਂਦਾ ਆ ਰਿਹਾ, ਮੇਰੇ ਅੱਥਰੂ ਸੁੱਕ ਗਏ ਅੱਖਾਂ ਦੇ, ਸਿਰਫ ਆਪਣੀ ਮਾਤਾ ਤੇ ਪਿਤਾ ਨੂੰ ਯਾਦ ਕਰਦੇ ਕਰਦੇ। ਇਹਨਾਂ ਤੋਂ ਵੱਡੀ ਦੌਲਤ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦੀ। ਇਹ ਫਿਲਮ ਇਸੇ ਕਰਕੇ ਬਣਾਈ ਹੈ। ਇਸ ਮਾਂ ਦੀ ਕੁੱਖ 'ਚੋਂ ਮੈਂ ਜਨਮ ਤੇ ਨਹੀਂ ਲਿਆ, ਪਰ ਮੈਨੂੰ ਮਹਿਸੂਸ ਇਹੀ ਹੁੰਦਾ ਮੇਰੀ ਮਾਂ ਹੈ। ਇੰਨੀ ਗੱਲ ਕਹਿਣੀ, ਹੋਰ ਕੁਝ ਕਹਿ ਨਹੀਂ ਸਕਦਾ। ਬਸ ਇਸੇ ਕਰਕੇ ਫਿਲਮ ਬਣਾਈ ਸੀ। ਆਹੀ ਹਾਂ, ਮਾਂ ਕਹਿੰਦੀ ਮੇਰਾ ਪੁੱਤ ਨਹੀਂ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਹਾਂ।
ਦੇਖੋ, ਪਹਿਲਾਂ ਸਾਰਿਆਂ ਦਾ ਧੰਨਵਾਦ ਤੁਹਾਡਾ, ਤੁਸੀਂ ਸਾਰਿਆਂ ਨੇ ਇੰਨਾ ਸਮਾਂ ਕੱਢਿਆ, ਪ੍ਰੀਮੀਅਰ ਦੇਖ ਰਹੇ ਹੋ, ਅਸੀਂ ਬਹੁਤ ਖੁਸ਼ ਹਾਂ। ਪਰ ਜਿਵੇਂ ਸਾਡੀ ਫਿਲਮ ਦੇ ਵਿੱਚ ਤੇ ਇੱਥੇ ਵੀ ਸਾਡੇ ਪਰਿਵਾਰ ਦੇ ਵਿੱਚ ਤੇ ਇੰਡਸਟਰੀ ਦੇ ਵਿੱਚ ਸਾਡੇ ਸਭ ਤੋਂ ਵੱਡੇ ਸਾਡੇ ਬਾਪੂ ਜੀ ਨੇ, ਮੈਂ ਇਹਨਾਂ ਨੂੰ ਕਹੂੰਗਾ ਪਹਿਲਾਂ ਇਹ ਬੋਲਣ, ਇਹਨਾਂ ਤੋਂ ਪਹਿਲਾਂ ਅਸੀਂ ਬੋਲਦੇ ਚੰਗੇ ਨਹੀਂ ਲੱਗਦੇ। ਠੀਕ ਹੈ, ਆਓ ਪਲੀਜ਼।
ਇੰਨੀ ਇੱਜ਼ਤ ਮਾਣ ਜਦ ਮਿਲਦੀ ਹੈ ਤਾਂ ਮੈਂ ਸਮਝਦਾ ਰੱਬ ਬੜਾ ਖੁਸ਼ ਹੁੰਦਾ ਹੈ। ਤੁਸੀਂ ਸਾਰਿਆਂ ਦਾ ਪਿਆਰ ਹੈ, ਤੁਸੀਂ ਆਏ। ਪਹਿਲਾ ਸਵਾਲ ਤਾਂ ਤੁਹਾਡੇ ਤੇ, ਤੁਹਾਨੂੰ ਕੈਸੀ ਲੱਗੀ? ਜੇ ਪ੍ਰੈਸ ਵਾਲੇ ਨੂੰ, ਚੈਨਲਾਂ ਨੂੰ ਬਹੁਤ ਚੰਗੀ ਲੱਗੀ ਹੈ ਓਨੈਸਟਲੀ, ਤਾਂ ਫਿਰ ਇਹ ਫਿਲਮ ਹਿੱਟ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਮੈਂ ਕਿਉਂਕਿ ਤੁਸੀਂ ਹਮੇਸ਼ਾ ਹੀ ਸੱਚ ਬੋਲਦੇ ਹੋ, ਔਰ ਮੈਂ ਇਹ ਗੱਲ ਕਹਿ ਸਕਦਾ ਕਿ ਅੱਜ ਜਿੰਨੇ ਕਲਾਕਾਰ ਖੜ੍ਹੇ ਹੈ, ਪ੍ਰੋਡਿਊਸਰ ਸਾਹਿਬ, ਡਾਇਰੈਕਟਰ ਸਾਹਿਬ, ਮੇਰੇ ਕੋਲ ਕੋਈ ਅਲਫਾਜ਼ ਹੈ ਨਹੀਂ ਵੀ ਮੈਨੂੰ ਨਹੀਂ ਸੀ ਪਤਾ ਮੈਂ ਕਰੈਕਟਰ ਕਰ ਸਕਦਾ ਇਸ ਤਰ੍ਹਾਂ ਕਿ ਨਹੀਂ ਕਰ ਸਕਦਾ, ਪਰ ਹੁਣ ਰਾਜ ਨੂੰ ਦੇਖ ਕੇ, ਪ੍ਰਿੰਸ ਜੀ ਨੂੰ ਦੇਖ ਕੇ, ਬਿਟੀਆਂ ਨੂੰ ਦੇਖ ਕੇ, ਸਾਰਿਆਂ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਮੈਂ ਇਹਨਾਂ ਦੇ ਸਾਹਮਣੇ ਬਹੁਤ ਛੋਟਾ ਜਿਹਾ ਲੱਗਦਾ, ਟੂ ਬੀ ਵੈਰੀ ਓਨੈਸਟ। ਬਹੁਤ ਕੁਝ ਸਿੱਖਣ ਨੂੰ ਹੈ, ਲੇਕਿਨ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ, ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ ਉਹ ਇਕੱਠੇ ਹੋ ਜਾਣਗੇ। ਬਾਹਰ ਵੀ ਲੋਕ ਸ਼ਾਇਦ ਉਹ ਬਜ਼ੁਰਗਾਂ ਦੀ ਇੱਜ਼ਤ ਮਾਣ ਕਰਨਾ ਸ਼ੁਰੂ ਕਰਨਗੇ, ਔਰ ਮੈਂ ਸਮਝਦਾ ਬਹੁਤ ਕੁਝ ਬਦਲ ਜੂ। ਸ਼ਾਇਦ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਹੂੰਗਾ, ਆਹ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ। ਰੱਬ ਇੱਦਾਂ ਹੀ ਕਰੇ, ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ, ਲੰਬੀਆਂ ਉਮਰਾਂ, ਖੁਸ਼ੀਆਂ ਔਰ ਬਹੁਤ ਤਰੱਕੀਆਂ ਤੁਸੀਂ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਣਾ ਜੀ ਆਓ।
ਮੈਨੂੰ ਲੱਗਦਾ ਅਸੀਂ ਤਾਂ ਬੋਲਦੇ ਰਹੇ ਹਾਂ ਫਿਲਮ ਦੇ ਵਿੱਚ, ਤੁਸੀਂ ਸਾਰਿਆਂ ਨੇ ਵੇਖ ਲਿਆ। ਬਾਕੀ ਦਰਸ਼ਕਾਂ ਨੂੰ ਅਸੀਂ ਇਸ ਮੰਚ ਤੋਂ ਅਪੀਲ ਕਰਾਂਗੇ ਕਿ ਫਿਲਮ ਤੁਸੀਂ ਜ਼ਰੂਰ ਵੇਖਣ ਜਾਓ। ਜਦੋਂ ਤੁਸੀਂ ਸਾਰੇ ਕਹਿੰਦੇ ਹੋ ਕਿ ਕੋਈ ਚੱਜ ਦੀ ਫਿਲਮ ਨਹੀਂ ਆਉਂਦੀ, ਕੋਈ ਹਟ ਕੇ ਫਿਲਮ ਨਹੀਂ ਆਉਂਦੀ, ਹੁਣ ਇਸ ਟੀਮ ਨੇ ਇੱਕ ਹਟ ਕੇ ਫਿਲਮ ਬਣਾਈ ਹੈ। ਪ੍ਰੋਡਿਊਸਰਸ ਨੇ ਬੜੇ ਹੌਸਲੇ ਨਾਲ ਇਸ ਉੱਤੇ ਪੈਸਾ ਲਾਇਆ ਹੈ। ਬਲਰਾਜ ਦੀ ਕਲਮ ਤੇ ਉਹਦੀ ਨਿਰਦੇਸ਼ਨ ਦੇ ਵਿੱਚ ਬਹੁਤ ਕਮਾਲ ਦਾ ਕੰਮ ਕੀਤਾ ਸਾਡੇ ਸਾਰੇ ਐਕਟਰਸ ਨੇ। ਔਰ ਇਸ ਕਰਕੇ ਨਹੀਂ ਕਿ ਟੀਮ ਕਰਕੇ ਤਾਰੀਫ ਕਰ ਰਹੇ ਹਾਂ, ਵਾਕਈ ਫਿਲਮ ਦੇਖਣ ਯੋਗ ਹੈ। ਤੁਹਾਡੇ ਰਾਹੀਂ ਅਪੀਲ ਕਰਾਂਗੇ ਕਿ ਸਾਰੇ ਫਿਲਮ ਵੇਖਣ ਜਾਣ। ਮੈਂ ਇੱਕ ਵਾਰ ਜ਼ਰੂਰ ਕਹੂੰਗਾ ਕਿ ਤੁਸੀਂ ਬਲਰਾਜ ਨੂੰ ਸਾਰੇ ਸਵਾਲ ਕਰੋ, ਅਸੀਂ ਤਾਂ ਕਲਾਕਾਰ ਬੋਲਦੇ ਰਹੇ ਹਾਂ। ਬਲਰਾਜ ਦੇ ਨਾਲ ਤੁਸੀਂ ਜ਼ਰੂਰ ਗੱਲ ਕਰੋ ਕਿ ਇਹਨੇ ਕਿਵੇਂ ਫਿਲਮ ਬਣਾਈ ਹੈ, ਕਿਵੇਂ। ਬਲਰਾਜ ਨੂੰ ਜ਼ਰੂਰ ਮੂਹਰੇ ਆਉਣਾ ਚਾਹੀਦਾ। Thank you.
ਰਾਜ ਭਾਈ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਲਿਟਰਲੀ ਡਿਜ਼ਰਵ ਕਰਦੇ ਹੋ, ਕਿਉਂਕਿ ਫਿਲਮ ਸ਼ੁਰੂ ਤੋਂ ਲੈ ਕੇ ਐਂਡ ਤੱਕ ਇੰਨਾ ਕਿ ਇਮੋਸ਼ਨਲ ਕਰ ਦਿੰਦੀ ਆ ਕਿ ਸਾਡਾ ਆਪਦਾ ਮਨ ਕਰਦਾ ਕਿ ਘਰੇ ਜਾ ਕੇ ਮਾਂ ਬਾਪ ਨੂੰ ਸਭ ਤੋਂ ਪਹਿਲਾਂ ਜੱਫੀ ਪਾਈਏ, ਉਸ ਤੋਂ ਬਾਅਦ ਅੱਗੇ ਦੇਖਣਾ ਹੈ ਨਾ। ਸੋ ਜਦੋਂ ਇਹ ਫਿਲਮ ਬਣਾ ਰਹੇ ਸੀ, ਉਦੋਂ ਇਹ ਫੀਲਿੰਗਸ ਮੇਰੇ ਖਿਆਲ ਨਾਲ ਬਹੁਤ ਵਾਰ ਆਈਆਂ ਹੋਣਗੀਆਂ। ਹੁਣ ਜਦੋਂ ਪਰਦੇ ਤੇ ਦੇਖਿਆ ਤੇ ਲੋਕਾਂ ਦੇ ਰਿਐਕਸ਼ਨ ਦੇਖੇ, ਤੇ ਕੀ ਮਤਲਬ ਭਾਵਨਾ ਸੀ, ਅੰਦਰ ਕਿਵੇਂ ਲੱਗਿਆ, ਉਸ ਤੋਂ ਬਾਅਦ ਹੁਣ ਦਾ ਰਿਐਕਸ਼ਨ ਕੀ ਆ?
ਭਾਜੀ, ਮੈਂ ਦੇਖੀ ਨਹੀਂ ਅੰਦਰ ਫਿਲਮ ਬਹਿ ਕੇ। ਮੈਂ ਬੇਸਮੈਂਟ 'ਚ ਗੱਡੀ 'ਚ ਬੈਠਾ ਪਾਠ ਕਰਦਾ ਪਿਆ ਸੀ। ਮੈਂ ਐਡਿਟ ਤੇ ਫਿਲਮ ਘੱਟੋ ਘੱਟ 100 125 ਵਾਰ ਦੇਖੀ ਹੈ ਔਰ ਮੇਰੇ ਮਨ ਦੇ ਵਿੱਚ ਇਹੀ ਸੀਗਾ ਕਿ ਇਮਤਿਹਾਨ ਹੈ। ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। -35 -40 'ਚ ਆਪਾਂ ਸ਼ੂਟ ਕੀਤਾ। ਲਿਖਣ 'ਚ ਆ ਜਾਂਦਾ written and directed by Balraj Sial, ਪਰ ਉਹਦੇ ਪਿੱਛੇ ਘੱਟੋ ਘੱਟ 100 ਬੰਦੇ ਨੇ ਕੰਮ ਕੀਤਾ ਜੀ। ਕਈਆਂ ਦੇ ਨਾਮ ਐਂਡ ਕ੍ਰੈਡਿਟ 'ਚ ਲੰਘ ਜਾਂਦੇ ਆ, ਲੋਕਾਂ ਤੋਂ ਪੜ੍ਹੇ ਵੀ ਨਹੀਂ ਜਾਂਦੇ। ਔਰ ਮੈਨੂੰ ਇਹ ਲੱਗਦਾ ਮੈਂ ਬਹੁਤ ਕਰਮਾਂ ਭਾਗਾਂ ਵਾਲਾ ਕਿ ਮੈਨੂੰ ਇੰਨੇ ਵਧੀਆ ਐਕਟਰ ਜਿਹੜੇ ਆ ਇਸ ਫਿਲਮ ਦੇ ਨਾਲ ਮੇਰੇ ਜੁੜੇ ਨੇ, ਸਾਡੇ ਪ੍ਰੋਡਿਊਸਰਸ ਜਿਨ੍ਹਾਂ ਨੇ ਇਸ ਕਨਸੈਪਟ ਦੇ ਉੱਤੇ ਪੈਸਾ ਲਾਇਆ। ਮੇਰੀ ਪਹਿਲੀ ਫਿਲਮ ਹੈ, ਹੈ ਨਾ, ਤੇ ਇਹੀ ਉਮੀਦ ਸੀਗੀ। ਤੇ ਅੱਜ ਜਿਹੜਾ ਪੇਪਰ ਅਸੀਂ ਦੇਣਾ, ਜਨਰਲੀ 14 ਤਰੀਕ ਨੂੰ ਲੋਕੀ ਇੱਕ ਦਿਨ ਪਹਿਲਾਂ ਪ੍ਰੀਮੀਅਰ ਕਰਦੇ ਆ, ਥਰਸਡੇ ਨੂੰ ਕਰਦੇ ਆ। ਸਾਡੀ ਕੋਸ਼ਿਸ਼ ਸੀ ਕਿ ਆਪਾਂ ਵੈਡਨਸਡੇ ਨੂੰ ਤੁਹਾਨੂੰ ਫਿਲਮ ਦਿਖਾ ਦਈਏ ਤਾਂ ਕਿ ਜੇ ਤੁਹਾਨੂੰ ਚੰਗੀ ਲੱਗੇ ਤੇ ਤੁਹਾਡੇ ਕੋਲ 24 ਘੰਟੇ ਹੈਗੇ ਆ ਜੀ। ਉਹਨਾਂ 24 ਘੰਟੇ ਤੁਸੀਂ ਇਹ ਫਿਲਮ ਜਿਹੜੀ ਹੈ ਲੋਕਾਂ ਤੱਕ ਪਹੁੰਚਾ ਦੇਣੀ ਹੈ ਕਿ 15 ਨੂੰ ਉਹ ਫਿਲਮ ਕਿਉਂ ਦੇਖਣ ਜਾਣ। ਅਸੀਂ ਤਾਂ ਜੋ ਕਰਨਾ ਸੀ, ਅਸੀਂ ਸਾਰਿਆਂ ਨੇ ਰਲ ਕੇ, ਜਿੰਨੇ ਵੀ ਤੁਹਾਨੂੰ ਬੰਦੇ ਇੱਥੇ ਨਜ਼ਰ ਆ ਰਹੇ ਆ ਜਾਂ ਜਿਹੜੇ ਨਜ਼ਰ ਨਹੀਂ ਵੀ ਆ ਰਹੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਫਿਲਮ ਬਣਾ ਦਿੱਤੀ ਹੈ। ਤੁਹਾਨੂੰ ਅੱਜ ਅਸੀਂ ਦਿਖਾਤੀ ਹੈ। ਜਿਵੇਂ ਤੁਹਾਨੂੰ ਮਹਿਸੂਸ ਹੋਇਆ ਫਿਲਮ ਬਾਰੇ, ਜੇ ਤੁਹਾਡਾ ਦਿਲ ਕਰਦਾ ਘਰ ਜਾ ਕੇ ਬਾਪੂ ਨੂੰ ਜੱਫੀ ਪਾਉਣ ਦਾ, ਤੇ ਮੈਨੂੰ ਲੱਗਦਾ ਸਾਰਿਆਂ ਦਾ ਹੀ ਕਰਨਾ ਚਾਹੀਦਾ। ਬਸ ਲੋਕਾਂ ਤੱਕ ਪਹੁੰਚਾ ਦਿਆ ਜੇ। ਕੱਲ੍ਹ ਤੁਹਾਡੇ ਕੋਲ 24 ਘੰਟੇ ਹੈਗੇ ਆ, ਸਾਡੀ ਫਿਲਮ ਬਾਰੇ ਲੋਕਾਂ ਨੂੰ ਦੱਸ ਦਿਆ ਜੇ ਕਿ 15 ਤਰੀਕ ਨੂੰ ਸਿਨੇਮਿਆਂ 'ਚ ਜਾ ਕੇ ਇਹ ਫਿਲਮ ਕਿਉਂ ਦੇਖਣ। ਸਾਡਾ ਕੰਮ ਖਤਮ ਹੋ ਗਿਆ ਭਾਜੀ, ਹੁਣ ਤੁਹਾਡਾ ਸਾਰਿਆਂ ਦਾ ਕੰਮ ਸ਼ੁਰੂ ਹੋ ਗਿਆ। ਅਸੀਂ ਸਾਰੇ ਸਵਾਲ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਜੇ ਤੁਹਾਨੂੰ ਸੱਚੀ ਚੰਗੀ ਲੱਗੀ ਹੈ ਤੇ ਹੁਣ ਕੱਲ੍ਹ ਤੁਹਾਡਾ ਕੰਮ ਹੈ ਭਾਜੀ, ਤੁਸੀਂ ਇੱਕ ਦਿਨ ਓਵਰ ਟਾਈਮ ਕਰਕੇ ਇਹ ਫਿਲਮ ਲੋਕਾਂ ਤੱਕ ਪਹੁੰਚਾ ਦਿਓ। ਬਸ ਮੇਰਾ ਤਾਂ ਇਹੀ ਕਹਿਣਾ ਜੀ।
ਤੁਸੀਂ ਆਏ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ। ਨਹੀਂ ਨਹੀਂ ਤੁਹਾਡਾ।
ਆਹੀ ਪਿਕਚਰ ਹੈ ਬਸ, ਆਹ ਪਿਕਚਰ ਹੈ, ਵੇਖ ਲਓ। ਹੈਂ? ਮਾਂ ਜੀ ਉਰੇ ਆਓ। ਲਓ ਆ, ਮੈਂ ਮਾਂ ਖੜੀ ਕਰਤੀ ਲਿਆ ਕੇ ਸਾਰਿਆਂ ਦੀ। ਦੇਖਾਂ ਮੈਂ ਕਿੰਨੀ ਕੁ ਇੱਜ਼ਤ ਹੁੰਦੀ ਹੈ ਇਹਨਾਂ ਦੀ। ਇਹਨਾਂ ਦੇ ਪੈਰੀ ਹੱਥ ਲਾ ਕੇ ਜੱਫੀ ਪਾਓ, ਪੈਰੀ ਹੱਥ ਲਾ ਕੇ ਜੱਫੀ ਪਾਓ,
ਹੁਣ ਤਾਂ ਮੈਂ ਪਹਿਲਾਂ ਪਾਈ ਆ, ਅੰਦਰੋਂ ਅੰਦਰੋਂ ਨਿਕਲਦੀ ਨੂੰ
Thank you, thank you.
ਜੱਫੀ ਪਾਓ।
ਪਾਈ ਆ, ਨਹੀਂ ਜੱਫੀ।
ਨਹੀਂ, thank you so much, ਤੁਸੀਂ ਸਾਡੀ ਫਿਲਮ ਦੇਖਣ ਆਏ।
ਐ ਮੇਰਾ ਵੀਰ ਹੋਇਆ ਨਾ ਜਿਹੜਾ ਤੇਰੇ ਨਾਲ ਤਾਂ ਲੜਾਈ ਕਰਦਾ।
Sorry, sorry, sorry.
Waheguru.
ਇਹਨੂੰ ਪਛਾਣਿਆ ਜੇ? ਆ ਦੇਖੋ ਪਿੱਛੇ
Thank you ਜੀ, thank you ਜੀ, thank you.
ਆ ਤੀ ਸੱਚ ਤੂੰ ਨਹੀਂ ਆ ਭੁੱਲ ਗਈ ਦੇਖ।
ਵੇਖਿਆ, ਮਾਂ ਦੀਆਂ ਬਾਛਾਂ ਖਿੜ ਗਈਆਂ ਹੈ।
ਆ ਵੇਲਾ ਵੀ ਭੁੱਲ ਗਈ।
ਇੱਥੇ ਬਾਪੂ ਖੜਾ ਹੋਵੇ ਤੇ ਉਹ ਵੀ ਬਾਛਾਂ ਖਿੜ ਜਾਣ ਉਹਦੀਆਂ। ਤੇ ਇਹਨੂੰ ਪਛਾਣਿਆ ਮੁੰਡੇ ਨੂੰ?
ਆ ਚੰਗੀ ਲੱਗੀ ਆ ਸਾਡਾ ਤਾਂ ਪਛਾਣ ਲਿਆ।
ਕਹਿੰਦੇ ਆ ਚੰਗੀ ਸੀ, ਇਹਨੇ ਰੋਇਆ।
ਪਛਾਣ ਲਿਆ ਸੀ? ਇੰਨੀ ਤੁਹਾਡੀਆਂ ਮਾਵਾਂ ਪਿਓ ਸਾਰੇ ਬੱਚੇ
ਬਹੁਤ ਵਧੀਆ ਲੱਗਿਆ। ਨਾ ਬਾ ਦੇਖੋ, ਇਹੋ ਜਿਹਾ ਹੀ ਬੜਾ ਅੱਧੋਂ ਵੱਧ ਤੁਹਾਡਾ ਚੱਲੇ।
ਤੇ ਮਾਂ ਹੀ ਆਪਣੀ ਹੈ, ਤੇ ਮਾਂ ਹੀ ਹੈ।
ਬਹੁਤ ਦੁਨੀਆ ਥੱਕੀ ਪਈ ਹੈ। ਇੱਕ ਆ ਮਮੱਲਿਆਂ ਚ ਪੜਦੀ
ਉਹ ਦੇਖ, ਉਹ ਤੇਰਾ ਪੋਤਾ ਮਾਤਾ।
ਇਹ ਵੀ ਇਹ ਤਾਂ ਬੜਾ ਜਾ।
ਹਾਂ, ਆਹ ਇਹ ਆਸ਼ੀਰਵਾਦ ਅਸਲੀ। ਬੱਲੇ ਬੱਲੇ, ਪੈਰੀ ਹੱਥ ਲਾਈਦਾ ਹੁੰਦਾ ਹੈ, ਪੈਰੀ ਹੱਥ ਥੱਲੇ।
ਇਹ ਤਾਂ ਪੁੱਤ ਮੇਰੇ ਨੇ ਬਹੁਤ ਕੰਮ ਬਹੁਤ ਇਹਦਾ ਕਿਰਦਾਰ ਸਾਰਿਆਂ ਨਾਲੋਂ ਵਧੀਆ ਸੀ, ਜਿਹੜਾ ਦਾਦੇ ਨੂੰ ਇੰਨਾ ਪਿਆਰ ਕਰਦਾ ਸੀ।
ਹਾਂ ਹਾਂਜੀ, ਵਾਹ ਵਾਹ ਵਾਹ, ਮਾਂ ਮਿਲਣਾ ਵੀ।
ਸ਼ੁਕਰ ਹੈ, ਚੰਗਾ ਜੀ।